ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੇਵ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ, ਛਿਆਨਵੇਂ ਕਰੋੜ ਸ਼ਹੀਦਾਂ ਦੇ ਪਿਤਾ, ਹਾਂ, ਸਮਸਤ ਸੰਸਾਰ ਦੇ ਪਿਤਾ ਮਹਾਰਾਜ ਜੀ ਦੇ ਇੱਕ ਸ਼ਹੀਦ ਵਿੱਚ ਇਤਨੀ ਤਾਕਤ ਹੈ। ਪਹਿਲੀ ਗੱਲ ਤਾਂ ਸ਼ਹੀਦ ਡਰਦੇ ਨਹੀਂ ਕਿਸੇ ਤੋਂ, ਨਿਰਭਉ ਹੁੰਦੇ। ਇੱਕ ਪਰਸੈਂਟ ਵੀ ਉਹਨਾਂ ਦੇ ਅੰਦਰ ਨਾ ਡਰ ਨਹੀਂ ਹੈ ਕਿਸੇ ਚੀਜ਼ ਦਾ, ਨਿਰਭਉ ਨੇ, ਅਕਾਲ ਪੁਰਖ ਦੀਆਂ ਸ਼ਕਤੀਆਂ ਨੇ। ਬੜੇ ਗੈਬੀ ਹੁੰਦੇ ਸ਼ਹੀਦ ਮਹਾਰਾਜ ਜੀ ਦੇ, ਬਹੁਤ ਤਾਕਤਾਂ ਦੇ ਮਾਲਕ ਹੁੰਦੇ। ਸ਼ਹੀਦਾਂ ਕੋਲੇ ਤਾਂ ਸ਼ਸਤਰ ਵੀ ਹੋਰ ਹੀ ਤਰ੍ਹਾਂ ਦੇ ਹੁੰਦੇ। ਇੱਕ ਸਾਡੇ ਸਿੰਘ ਨੇ, ਉਹ ਸ਼ਹੀਦ ਨਾ ਕਿਸੇ ਮਾੜੀ ਤਾਕਤ ਦੇ ਉੱਤੇ ਵਾਰ ਕਰ ਰਹੇ ਸੀ, ਇੱਕਦਮ ਪ੍ਰਗਟ ਹੋ ਕੇ ਵਾਰ ਕੀਤਾ ਸ਼ਹੀਦਾਂ ਨੇ। ਉਹ ਜਦੋਂ ਸ਼ਸਤਰ ਉਹਨਾਂ ਨੇ ਸ਼ਹੀਦਾਂ ਦਾ ਦੇਖਿਆ ਨਾ, ਉਹਨੂੰ ਬੜੇ ਮਤਲਬ ਸੋਹਣੇ ਸੋਹਣੇ ਹੀਰੇ ਮੋਤੀ ਆਦਿ ਚਮਕਣੀ ਇਹ ਚੀਜ਼ਾਂ ਕੋਈ ਲੱਗੀਆਂ। ਆਮ ਸ਼ਸਤਰ ਆਪਣੇ ਕੋਈ ਹੀਰੇ ਮੋਤੀ ਥੋੜ੍ਹੀ ਲੱਗੇ ਹੁੰਦੇ, ਵੱਧ ਤੋਂ ਵੱਧ ਸੋਨੇ ਦੀ ਕਢਾਈ ਹੁੰਦੀ, ਚਾਂਦੀ ਦੀ ਕਢਾਈ ਹੁੰਦੀ, ਇਦਾਂ ਹੀ ਹੁੰਦਾ ਨਾ। ਉਹਨੂੰ ਨਾ ਪਤਾ ਨਹੀਂ ਬੜੇ ਸੋਹਣੇ ਸੋਹਣੇ ਉੱਪਰ ਉੱਪਰ ਤੱਕ ਐ ਚਮਕਣਾ ਚਮਕਣਾ ਕੁਝ ਜਿਵੇਂ ਕੋਈ ਚੀਜ਼ਾਂ ਲੱਗੀਆਂ ਹੁੰਦੀਆਂ ਉਹਦੇ ਜਦੋਂ ਸ਼ਸਤਰ ਦੇ ਉੱਤੇ। ਤੇ ਸ਼ਹੀਦਾਂ ਦੀ ਤਾਂ ਗੱਲ ਹੀ ਕੁਝ ਹੋਰ ਹੈ। ਸੋ ਸਤਿਗੁਰੂ ਮਹਾਰਾਜ ਜੀ ਦੇ ਉਹ ਸ਼ਹੀਦ ਸਿੰਘ, ਮਹਾਰਾਜ ਜੀ ਦੀਆਂ ਸ਼ਹੀਦੀ ਫੌਜਾਂ, ਗੁਰਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੀਆਂ। ਦੇਖੋ ਪਿਆਰਿਓ, ਬੇਨਤੀ ਤੁਹਾਨੂੰ ਇਹ ਕਰ ਰਹੇ ਹਾਂ, ਦਸਮ ਦੀ ਬਾਣੀ। ਹੁਣ ਬਹੁਤ ਸੰਗਤ ਨੂੰ ਇਹ ਭੁਲੇਖਾ ਹੈ ਕਿ ਦਸਮ ਦੀ ਬਾਣੀ ਪੜ੍ਹਨ ਦੇ ਨਾਲ ਨੁਕਸਾਨ ਹੁੰਦਾ, ਉਹ ਹੁੰਦਾ, ਫਲਾਨਾ ਹੁੰਦਾ। ਭਾਈ ਦੇਖੋ, ਮੈਨੂੰ ਇਹ ਤਾਂ ਨਹੀਂ ਪਤਾ, ਕੋਈ ਕਹਿੰਦਾ ਜੀ ਇਦਾਂ ਸਾਡੇ ਸੁਣਨ ਚ ਆਇਆ, ਇਦਾਂ ਆਇਆ। ਹੁਣ ਦਾਸ ਦਾ ਤਾਂ ਜੋ ਅਨੁਭਵ ਹੈ ਮੈਂ ਤਾਂ ਉਹੀ ਬੇਨਤੀ ਕਰਨਾ ਹੈ ਨਾ, ਮੈਂ ਸੁਣੀ ਸੁਣਾਈ ਗੱਲ ਮੈਂ ਕਰ ਨਹੀਂ ਸਕਦਾ, ਮੈਂ ਤਾਂ ਕਰ ਨਹੀਂ ਹੁੰਦੀ ਹਨਾ। ਜੋ ਦਾਸ ਦੇ ਅਨੁਭਵ ਚ ਚੀਜ਼ ਆਈ ਹੈ, ਜੋ ਮੇਰੇ ਆਪਣੇ ਜੀਵਨ ਦਾ ਤਜਰਬਾ ਹੈ, ਦਾਸ ਨੇ ਉਹ ਬੇਨਤੀ ਕਰਨਾ ਹੁੰਦਾ ਹੈ ਹਨਾ। ਮੈਂ ਵੀ ਤੁਹਾਨੂੰ ਪੁੱਠੇ ਪਾਸੇ ਨਹੀਂ ਪਾ ਸਕਦਾ, ਮੇਰਾ ਮਨ ਹੀ ਨਹੀਂ ਮੰਨਦਾ ਉਹ ਗੱਲ ਬੇਨਤੀ ਕਰਨ ਨੂੰ ਜਿਹੜੀ ਮੇਰੇ ਖੁਦ ਦੇ ਜੀਵਨ ਦੇ ਪ੍ਰੈਕਟੀਕਲ 'ਚ ਨਾ ਆਈ ਹੋਵੇ, ਠੀਕ ਹੈ ਨਾ। ਜੋ ਖੁਦ ਦੇ ਜੀਵਨ 'ਚ ਪ੍ਰੈਕਟੀਕਲ ਹੋਵੇਗਾ ਉਹੀ ਮੈਂ ਸੰਗਤ ਨੂੰ ਬੇਨਤੀ ਕਰਾਂਗਾ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ। ਹੁਣ ਕਈ ਕਹਿੰਦੇ ਚੰਡੀ ਦੀ ਵਾਰ ਪੜ੍ਹਨ ਦਾ ਬੜਾ ਨੁਕਸਾਨ ਹੋ ਜਾਂਦਾ ਹੈ। ਮੈਂ ਕਿਹਾ ਅੱਛਾ, ਘਰ 'ਚ ਕਹਿੰਦੇ ਪੜ੍ਹੋ ਤਾਂ ਲੜਾਈ ਹੋ ਜਾਂਦੀ। ਹੁਣ ਮੈਂ ਸਾਰੇ ਬੇਨਤੀ ਕਰਾਂਗਾ, ਪਹਿਲਾਂ ਸੁਣੋ ਕੀ ਕਹਿੰਦੇ ਲੋਕੀ। ਦਸਮ ਦੀ ਬਾਣੀ ਕਹਿੰਦੇ ਜਿੱਦਣ ਦੀ ਪੜ੍ਹਨ ਲੱਗੇ, ਕਈ ਕਹਿੰਦੇ ਮਤਲਬ ਜਿਨ੍ਹਾਂ ਦੇ ਦਿਮਾਗ ਨੂੰ ਜਿੰਦਾ ਲੱਗਿਆ ਹੋਇਆ, ਉਹ ਸੁਣ ਲਈ ਕਿਤੋਂ ਗੱਲ, ਉਵੇਂ ਹੀ ਦਿਮਾਗ ਮੰਨਣ ਲੱਗ ਜਾਂਦਾ ਵੀ ਹਾਂ ਹਾਂ ਕੱਲ ਘਰ 'ਚ ਕੋਈ ਗੱਲ ਵੈਸੀ ਹੋਈ, ਉਹ ਇਲਜ਼ਾਮ ਦਸਮ ਬਾਣੀ ਤੇ ਸਾਰਾ ਮੇਰੇ ਪਾਤਸ਼ਾਹ ਦੀ ਬਾਣੀ ਤੇ ਇਲਜ਼ਾਮ ਲਾ ਦਿੰਦਾ, ਉਹ ਬਾਣੀ ਦਸਮ ਬਾਣੀ ਕਰਕੇ ਇਦਾਂ ਹੋ ਗਿਆ। ਉਹ ਕਹਿੰਦੇ ਬਾਬੇ ਨੇ, ਉਹ ਕੋਈ ਬੰਦਾ ਬੋਲਦਾ ਸੀ, ਉਹ ਦਸਮ ਬਾਣੀ 'ਚ ਪੜ੍ਹਨ ਲੱਗ, ਹੁਣ ਆਇਆ ਹੋ ਗਿਆ ਸਾਡੇ। ਮੈਂ ਕਿਹਾ ਅੱਛਾ। ਤੇ ਫਿਰ ਦਸਮ ਗ੍ਰੰਥ ਸਾਹਿਬ ਦਾ ਜਿੱਥੇ ਪ੍ਰਕਾਸ਼, ਉੱਥੇ ਤਾਂ ਫਿਰ ਲੜਾਈ ਹੋਈ ਹੋਈ ਜਾਵੇ। ਜਿੱਥੇ ਸ਼੍ਰੀ ਦਸਮ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ, ਦਾ ਮਤਲਬ ਉੱਥੇ ਤਾਂ ਫਿਰ ਜੰਗ ਹੀ ਚੱਲੀ ਜਾਵੇ ਸਾਰਾ ਦਿਨ। ਕਦੇ ਦੇਖਿਆ? ਜਦਕਿ ਇਸ ਤੋਂ ਉਲਟਾ ਹੁੰਦਾ ਹੈ, ਜਦੋਂ ਦਸਮ ਬਾਣੀ ਪੜ੍ਹਨ ਲੱਗ ਗਏ ਸ਼ਾਂਤੀ ਆਉਣ ਲੱਗ ਜਾਂਦੀ। ਕਿਉਂ? ਔਰਾ ਐਡਾ ਪ੍ਰਬਲ ਹੋ ਜਾਂਦਾ ਦਸਮ ਬਾਣੀ ਦੇ ਨਾਲ, ਨੈਗੇਟਿਵਿਟੀ ਅੰਦਰ ਨਹੀਂ ਆ ਸਕਦੀ, ਹਨਾ, ਨੈਗੇਟਿਵਿਟੀ ਅੰਦਰ ਨਹੀਂ ਆ ਸਕਦੀ। ਸੋ ਦਸਮ ਬਾਣੀ ਦਾ ਪ੍ਰਤਾਪ ਹੀ ਬਹੁਤ ਜ਼ਿਆਦਾ ਹੈ। ਕਹਿੰਦੇ ਜੀ ਚੰਡੀ ਦੀ ਵਾਰ ਪੜ੍ਹਦੇ ਤਾਂ ਕੋਈ ਲੜਾਈ ਤਾਂ ਨਹੀਂ ਹੋ ਜੂਗੀ ਸਾਡੇ ਘਰੇ? ਕਿਉਂ ਹੋ ਜੂਗੀ? ਮਹਾਰਾਜ ਨੇ ਤਾਂ ਬਾਣੀ ਇਹ ਲਿਖੀ ਸੀ ਬਈ ਘਰਾਂ 'ਚ ਲੜਾਈ ਹੋ। ਕਹਿੰਦੇ ਜੰਗ ਯੁੱਧ ਵਾਲੀ ਬਾਣੀ, ਜੰਗ ਯੁੱਧ, ਇਹ ਬਾਣੀ ਜਿਹੜੀ ਹੁੰਦੀ ਜਿਸ ਭਾਵਨਾ ਨਾਲ ਪੜ੍ਹੋਗੇ ਉਹ ਉਦਾਂ ਦਾ ਕਾਰਜ ਹੋ ਜੂ। ਜਦੋਂ ਜੰਗ ਯੁੱਧ ਤੇ ਜਾਣਾ ਤਾਂ ਜੰਗ ਯੁੱਧ, ਜਦੋਂ ਵੈਸੇ ਆਪਣੇ ਆਦੀਆਂ ਵਿਆਧੀਆਂ ਉਪਾਧੀਆਂ ਦਾ ਨਾਸ਼ ਕਰਨ ਦੇ ਲਈ ਪੜ੍ਹਨੀ ਹੈ ਤੇ ਉਦੋਂ ਉਦਾਂ। ਫਿਰ ਨਾ ਜੂਨੀ ਆਇਆ ਜਿਹਨੇ ਇਹ ਗਾਇਆ, ਮਹਾਰਾਜ ਕਹਿੰਦੇ ਪੜ੍ਹੋ, ਜਿਹੜਾ ਗਾਊਗਾ ਕਹਿੰਦੇ ਜੂਨ ਚ ਨਹੀਂ ਆਊਗਾ। ਕਿਉਂ? ਕਿਉਂਕਿ ਅਕਾਲ ਪੁਰਖ ਦੀ ਉਸਤਤ ਹੈ, ਅਕਾਲ ਪੁਰਖ ਦੀ ਸਾਰੀ ਤਾਕਤ ਦੀ ਉਸਤਤ ਹੈ, ਹੈਨਾ। ਇੱਦਾਂ ਵਹਿਮ ਚ ਨਾ ਪਿਆ ਕਰੋ। ਤੁਹਾਨੂੰ ਤਾਂ ਲੱਗਦਾ ਵੀ ਐਵੇਂ ਪਤਾ ਨਹੀਂ ਉੱਠ ਕੇ ਲੱਗ ਗਿਆ ਆਪਦੇ ਕੋਲੇ। ਮੈਂ ਨਹੀਂ ਏਦਾਂ ਲੱਗਦਾ, ਏਦਾਂ ਨਹੀਂ ਮੈਂ ਪ੍ਰਚਾਰ ਤੇ ਏਦਾਂ ਪ੍ਰਚਾਰ ਹੁੰਦਾ ਵੀ ਨਹੀਂ ਹੁੰਦਾ, ਏਦਾਂ ਨਹੀਂ ਹੁੰਦਾ। ਇਹ ਨਹੀਂ ਹੈ ਵੀ ਮੈਨੂੰ ਕੋਈ ਚਾਅ ਹੈਗਾ ਵੀ ਮੈਂ ਵੈਸੇ ਸਰ ਹਾਂ ਹਾਂ ਆਹ ਕਹਿ ਦੋ ਅੱਜ ਸੰਗਤ ਨੂੰ, ਆਪੇ ਵੀ ਲੋਕੀ ਕਰਨ, ਏਦਾਂ ਥੋੜ੍ਹੀ ਹੁੰਦਾ। ਜੋ ਖੁਦ ਆਪਾਂ ਪ੍ਰੈਕਟੀਕਲ ਕੀਤਾ ਮੈਂ ਉਹ ਬੇਨਤੀ ਕਰਦਾ, ਸਮਝਦੇ ਹੋ ਗੱਲ? ਸੋ ਚਾਹੇ ਸ਼ਸਤਰ ਨਾਮ ਮਾਲਾ ਹੈ, ਚਾਹੇ ਚੰਡੀ ਦੀ ਵਾਰ ਹੈ, ਤੁਹਾਡਾ ਕਦੇ ਵੀ ਨੁਕਸਾਨ ਨਹੀਂ ਕਰੇਗੀ ਮਰਿਆਦਾ ਨਾਲ ਜੇ ਪੜੋਗੇ ਤਾਂ। ਤਾਂ ਜਿਵੇਂ ਇਹਦੀ ਮਰਿਆਦਾ ਹੈ, ਸੁੱਚਮਤਾ ਨਾਲ ਸੁੱਚਮ ਰੱਖੋ। ਹੁਣ ਜੇ ਤੁਹਾਨੂੰ ਵਹਿਮ ਹੈ ਵੀ ਲੈ ਸੁੱਚਮਤਾ ਨਾਲ ਕੀ ਹੋ ਜਾਂਦਾ, ਹੋ ਜਾਂਦਾ। ਤੁਸੀਂ ਕੋਈ ਬੰਦਾ ਐਵੇਂ ਮੈਲਾ ਜਿਹਾ ਹੋਵੇ, ਉਹਦੇ ਕੋਲ ਬਹਿੰਦੇ ਹੋ? ਨਹੀਂ। ਆਪਾਂ ਆਪਣੇ ਬੱਚਿਆਂ ਨੂੰ ਹੋਰ ਆਪਾਂ ਆਪ ਵੀ ਖੁਦ ਵੀ ਸਾਫ਼ ਸੁਥਰੇ ਹੋ ਕੇ ਰਹਿਣਾ ਪਸੰਦ ਕਰਦੇ ਆ ਨਾ, ਜਾਂ ਫਿਰ ਨਹਾਉਣਾ ਹੀ ਨਹੀਂ। ਕਈ ਕਈ ਦਿਨ ਕਈ ਤਾਂ ਹੁੰਦੇ ਉਹ ਨਹਾਉਂਦੇ ਨਹੀਂ, ਵਿੱਚ ਅੰਗਰੇਜ਼ ਵੀ ਨਹੀਂ ਨਹਾਉਂਦੇ, ਪਰਫਿਊਮ ਛਿੜਕ ਲੈਂਦੇ। ਚਲੋ, ਸੋ ਜਦ ਸੁੱਚਮਤਾ ਆਪਦੇ ਲਈ ਤਾਂ ਬੜੀ ਸੁੱਚਮਤਾ, ਬੜੇ ਸੋਹਣੇ ਕੱਪੜੇ, ਇਸ਼ਨਾਨ ਕਰਕੇ ਬੜੀਆਂ ਬੜੇ ਤਰ੍ਹਾਂ ਦੇ ਸਾਬਣ ਲਾਉਂਦੇ ਲੋਕੀ, ਜਿੱਲਾਂ ਜੁੱਲਾਂ ਜਿਹੀਆਂ ਲਾ ਕੇ ਸਰੀਰ ਨੂੰ ਨਹਾ ਕੇ, ਆਪ ਤਾਂ ਕਹਿੰਦੇ ਬੜੇ ਸੁੱਚਮ ਰਹਿਣਾ, ਬਾਣੀ ਪੜ੍ਹਾਉਣਾ ਕਹਿੰਦੇ ਤਾਂ ਵਹਿਮ ਹੈ, ਏਦਾਂ ਥੋੜ੍ਹੀ ਹੁੰਦਾ। ਕਹਿੰਦੇ ਉਹ ਸੁੱਚਮ ਚਾਹੀਦੀ ਹੁੰਦੀ ਭਾਈ, ਹੈਂ? ਹਾਂ, ਮਹਾਰਾਜ ਜੀ ਨੇ ਕਿਹਾ ਜਲ ਧੋਵੈ ਬਹੁ ਦੇਹ ਅਨੀਤ, ਸੁਧ ਕਹਾਂ ਹੋਏ ਕਾਚੀ ਭੀਤ। ਮਹਾਰਾਜ ਜੀ ਨੇ ਉਦੋਂ ਵਰਜਿਤ ਕੀਤਾ ਜਦੋਂ ਬੰਦਾ ਇਹ ਗੱਲ ਕਹੇ ਕਿ ਨਹਾ ਕੇ ਪਾਪਾਂ ਤੋਂ ਮੁਕਤੀ ਮਿਲਦੀ, ਉਹ ਚੀਜ਼ ਨੂੰ ਮਹਾਰਾਜ ਜੀ ਨੇ ਪ੍ਰਵਾਨ ਨਹੀਂ ਕੀਤਾ। ਮਹਾਰਾਜ ਕਹਿੰਦੇ ਸਰੀਰ ਤੇਰਾ ਜਲ ਨਾਲ ਹੀ ਸਾਫ਼ ਹੋਣਾ ਹੈ, ਠੀਕ ਹੈ ਨਾ, ਪਰ ਜਿਹੜਾ ਤੇਰਾ ਮਨ ਹੈ ਉਹ ਬਾਣੀ ਤੇ ਨਾਮ ਤੇ ਸੇਵਾ ਸਿਮਰਨ ਸੰਗਤ ਕਰਨ ਦੇ ਨਾਲ ਹੋਵੇਗਾ। ਸਮਝਦੇ ਗੱਲ? ਇੱਕੋ ਹੀ ਚੀਜ਼ ਨੂੰ ਫੜ ਕੇ ਨਹੀਂ ਬਹਿ ਜਾਈਦਾ, ਉਹ ਉਦਾਂ ਥੋੜੀ ਹੁੰਦਾ ਕਹਿੰਦੇ। ਤੇ ਫਿਰ ਬਾਕੀ ਜਿਹੜੇ ਏਡੇ ਏਡੇ ਮਹਾਤਮਾ ਆ ਕੇ ਚਲੇ ਗਏ, ਇਹਦਾ ਮਤਲਬ ਉਹ ਕੋਈ ਦਿਮਾਗ ਹੀ ਨਹੀਂ ਸੀ ਉਹਨਾਂ ਦਾ। ਸੁੱਚਮਤਾ ਬਹੁਤ ਜ਼ਰੂਰੀ ਹੈ। ਸੁੱਚਮਤਾ ਕਰਕੇ ਪਾਠ ਕਰਕੇ ਦੇਖਿਓ, ਤੁਹਾਨੂੰ ਪਤਾ ਲੱਗ ਜਾਊ। ਤੁਸੀਂ ਜਿਹੜਾ ਬੰਦਾ ਰੱਬ ਨੂੰ ਨਹੀਂ ਵੀ ਮੰਨਦਾ, ਚਲੋ ਮੈਂ ਉਹਨੂੰ ਵੀ ਅਜੇ ਗੱਲ ਕਹਿ ਦਿੰਦਾ, ਜਿਹੜਾ ਬੰਦਾ ਰੱਬ ਨੂੰ ਨਹੀਂ ਵੀ ਮੰਨਦਾ ਉਹ ਬੰਦਾ ਵੀ ਇੱਕ ਹਫ਼ਤਾ ਪਾਠ ਹੀ ਕਰਨ ਲੱਗ ਜਾਵੇ, ਇੱਕ ਘੰਟਾ ਹੀ ਕਰਿਆ ਕਰੇ, ਉਹਨੂੰ ਵੀ ਅਨੁਭਵ ਸ਼ੁਰੂ ਹੋ ਜਾਣਗੇ ਦਸਮ ਬਾਣੀ ਨਾਲ। ਚਾਹੇ ਇਹ ਕਹਿ ਕੇ ਕਰ ਲਵੇ, ਰੱਬਾ ਮੈਂ ਤਾਂ ਤੈਨੂੰ ਮੰਨਦਾ ਨਹੀਂ, ਪਰ ਮੈਂ ਤੇਰਾ ਪਾਠ ਕਰਦਾ, ਦੇਖਦਾ ਵੀ ਤੂੰ ਹੈਗਾ ਵੀ ਕਿ ਨਹੀਂ। ਆਪੇ ਮਹਾਰਾਜ ਨੇ ਕਹਿਣਾ ਆ ਜਾ, ਚੱਲ ਆ ਜਾ ਆ ਜਾ, ਮੈਂ ਹੈਗਾ, ਤੈਨੂੰ ਮੈਂ ਅਨੁਭਵ ਕਰਾ ਦਿੰਦਾ ਕਿਸੇ ਨਾ ਕਿਸੇ ਤਰੀਕੇ ਰਾਹੀਂ। ਕਿ ਰੱਬ ਬੜੀ ਕਲਾ ਦਾ ਮਾਲਕ, ਉਹਨੂੰ ਵੀ ਬੜਾ ਆਨੰਦ ਆਉਂਦਾ ਖੇਡਾਂ ਖੇਡਣ ਦੇ ਵਿੱਚ, ਖੇਡਾਂ ਦਾ ਮਾਲਕ ਹੈ ਉਹ। ਉਹਨੂੰ ਤਾਂ ਮੌਕਾ ਚਾਹੀਦਾ ਕਿ ਕੋਈ ਬੰਦਾ ਕਿਸੇ ਤਰੀਕੇ ਦੇ ਨਾਲ ਸ਼ਰਨ ਚ ਆਵੇ ਤਾਂ ਸਹੀ, ਉਹਨੇ ਤਾਂ ਆਪਣੇ ਵੱਲ ਦਾ ਕਰ ਲੈਣਾ। ਪਰਮੇਸ਼ਰ ਬੜੇ ਨਿਰਾਲੇ ਨੇ, ਬੜੇ ਨਿਰਾਲੇ ਨੇ ਅਕਾਲ ਪੁਰਖ ਵਾਹਿਗੁਰੂ। ਸੋ ਕੋਈ ਚੰਡੀ ਦੀ ਵਾਰ, ਕੋਈ ਦਸਮ ਦੀ ਬਾਣੀ ਤੁਹਾਡਾ ਕੋਈ ਨੁਕਸਾਨ ਨਹੀਂ ਕਰੇਗੀ ਜੇ ਮਰਿਆਦਾ ਨਾਲ ਕਰੋਗੇ। ਕੇਸੀ ਇਸ਼ਨਾਨ ਕਰਕੇ ਸੁੱਚੇ ਵਸਤਰ ਪਾ ਕੇ ਅੰਮ੍ਰਿਤ ਵੇਲੇ ਕਰੋ ਕਰੋ ਸ਼ਸਤਰਨਾਮ ਮਾਲਾ ਜਦੋਂ ਮਰਜ਼ੀ ਕਰੋ। ਤੁਸੀਂ ਤੁਸੀਂ ਕਹੋਗੇ ਜੀ ਇਦਾਂ ਨਹੀਂ ਜੀ ਐਂ ਨਹੀਂ, ਉਹ ਹੁਣ ਤੁਹਾਡੀ ਪ੍ਰੋਬਲਮ ਹੈ। ਬਹਾਨੇਬਾਜ਼ੀ ਜੇ ਕਰੋਗੇ ਵੀ ਹੁਣ ਕਈ ਬਹਾਨੇਬਾਜ਼ੀ ਕਰਦੇ, ਉਹ ਜੀ ਫਿਰ ਐਂ ਕਰ ਸਕਦੇ ਆ। ਮੈਂ ਕਿਹਾ ਭਾਈ ਦੇਖ, ਮੈਂ ਇੱਕ ਵਾਰੀ ਕਹਿਣਾ, ਕਰ ਨਾ ਕਰ ਮੈਨੂੰ ਨਹੀਂ ਹੈ, ਤੇਰੇ ਲਈ ਹੈ। ਮੇਰਾ ਤਾਂ ਕਹਿਣਾ ਫਰਜ਼ ਹੈ, ਬੇਨਤੀ ਕਰਨਾ ਫਰਜ਼ ਹੈ। ਪਰ ਜਿਹੜੀ ਚੰਡੀ ਦੀ ਵਾਰ ਹੈ ਉਹ ਨਹੀਂ, ਉਹ ਕਰਨੀ ਹੈ ਅੰਮ੍ਰਿਤ ਵੇਲੇ ਹੀ, ਉਹ ਸ਼ਾਮ ਨੂੰ ਨਹੀਂ ਕਰਨੀ, ਸ਼ਾਮ ਨੂੰ ਨਹੀਂ, ਦੁਪਹਿਰੋਂ ਬਾਅਦ ਤਾਂ ਨਹੀਂ, ਠੀਕ ਨਹੀਂ ਹੈ, ਠੀਕ ਹੈ ਨਾ। ਕਿਉਂਕਿ ਬਹੁਤ ਪਾਵਰਫੁਲ ਬਾਣੀ ਹੈ, ਜਦੋਂ ਫਿਰ ਜਿਹੜੀ ਸ਼ਕਤੀ ਇਹਦੇ ਵਿੱਚ ਬਿਰਾਜਮਾਨ ਹੈ, ਜਦੋਂ ਉਹ ਪ੍ਰਗਟ ਹੁੰਦੀ ਹੈ ਤੇ ਵੱਡੇ ਵੱਡਿਆਂ ਦੇ ਦਿਲ ਕੰਬ ਜਾਂਦੇ ਜੇ ਰਾਤ ਨੂੰ ਕਰੋਗੇ। ਇੱਕ ਨਾ ਸਿੰਘ ਹੁੰਦਾ ਸੀ, ਪਿਛਲੇ ਸਾਲ ਉਹਨਾਂ ਨਾਲ ਮੇਰੀ ਗੱਲ ਹੋਈ ਸੀ, ਹੁਣ ਤੱਕ ਕਦੇ ਹੋਈ ਨਹੀਂ। ਤੇ ਚਲੋ ਉਹਨਾਂ ਦਾ ਕੋਈ ਘਰੇ ਟੇਢਾ ਮੇਢਾ ਜਿਹਾ ਕੰਮ ਸੀ, ਮੈਨੂੰ ਕਹਿੰਦੇ ਜੀ ਕੀ ਕਰੀਏ, ਚਲੋ ਫੋਨ ਫਾਨ ਨੰਬਰ ਜਿਹਾ ਮਿਲ ਗਿਆ ਉਹਨਾਂ ਨੂੰ, ਤੇ ਮੈਂ ਕਿਹਾ ਵੀ ਆਹ ਕਰੋ। ਉਹਨਾਂ ਦੇ ਘਰੇ ਬਹੁਤ ਟੇਢਾ ਕੰਮ ਸੀ, ਤਕੜਾ ਹੀ ਟੇਢਾ ਕੰਮ ਸੀ। ਮੈਂ ਕਿਹਾ ਵੀ ਤੁਸੀਂ ਮਹਾਰਾਜ ਜੀ ਦੀ ਦਸਮ ਦੀ ਆਹ ਬਾਣੀ ਪੜ੍ਹੋ, ਜੋ ਮੇਰਾ ਆਪ ਦਾ ਅਨੁਭਵ ਹੈ ਮੈਂ ਤਾਂ ਉਹੀ ਚਲੋ ਕਰਨ ਲੱਗ ਗਏ। ਹਾਲੇ ਦਸ ਕੁ ਦਿਨ ਹੋਏ ਸੀਗੇ, ਮੈਨੂੰ ਕਹਿੰਦੇ ਉਹ ਜੀ ਮਾਤਾ ਜੀ ਦੇ ਦਰਸ਼ਨ ਹੋਣ ਸਾਨੂੰ, ਹੈਂ ਅਸੀਂ ਚੰਡੀ ਦੀ ਵਾਰ ਦੇ ਖਣੀ ਕਿੰਨੇ ਪਾਠ ਉਹ ਕਰਨ ਲੱਗ ਗਏ ਸੀ, ਮੈਨੂੰ ਹੁਣ ਧਿਆਨ ਨਹੀਂ, ਖਣੀ ਪੰਜ ਕਰਦੇ ਸੀ ਮਰਿਆਦਾ ਨਾਲ ਜੀ, ਸਾਨੂੰ ਦਰਸ਼ਨ ਹੋਣ ਜੀ ਫਟਾਫਟ, ਇੱਦਾਂ ਹੋਵੇ ਜੀ, ਆਓ ਹੋਵੇ ਜੀ।
ਮੈਂ ਮੈਂ ਉਹਨੂੰ ਤਾਂ ਮੈਂ ਕੁਛ ਕਿਹਾ ਨਾ, ਮੈਂ ਛੇਤੀ ਨਹੀਂ ਕਹਿੰਦਾ ਹੁੰਦਾ। ਮੈਂ ਕਿਹਾ ਵੀ ਚੱਲ ਕੋਈ ਨਹੀਂ, ਲੱਗਿਆ ਰਿਹਾ ਹਲੇ, ਹੌਸਲਾ ਦੇਣਾ ਹੁੰਦਾ। ਹੁਣ ਮੈਂ ਮਨ 'ਚ ਇਹ ਸੋਚਿਆ ਮੈਂ ਵੀ ਇੱਕਦਮ ਹੀ ਇਹ ਭਾਲਦਾ ਵੀ ਵੱਡਾ ਸੂਰਜ ਅੰਦਰ ਸਮਾ ਜਾਵੇ ਤੇ ਕਿਵੇਂ ਹੋਊਗਾ। ਚਲੋ ਫਿਰ ਫੇਰ ਦਸ ਕੁ ਦਿਨਾਂ ਬਾਅਦ ਉਹ ਜੀ ਕੁਛ ਦਿਖਦਾ ਨਹੀਂ, ਕੋਈ ਦਿਖੇ ਫਲਾਨਾ। ਮੈਂ ਕਿਹਾ ਇਦਾਂ ਨਹੀਂ ਕਹੀਦਾ ਹੁੰਦਾ, ਇਹ ਗੱਲਾਂ ਨਾ ਕਰ, ਫਿਰ ਝੱਲਿਆ ਨਹੀਂ ਜਾਂਦਾ ਹੁੰਦਾ। ਚਲੋ ਫਿਰ ਫੇਰ ਲੱਗ ਗਿਆ ਜੀ ਕੋਈ ਤਾਂ ਅਨੁਭਵ ਹੋਵੇ, ਕੋਈ ਤਾਂ ਹੋਵੇ। ਚਲੋ ਮੈਂ ਕਿਹਾ ਕੋਈ ਨਾ। ਫਿਰ ਅੰਮ੍ਰਿਤ ਵੇਲੇ ਨਾ ਉਹ ਚਾਰ ਕੁ ਵਜੇ ਸੰਪੂਰਨ ਕਰਕੇ ਆਪਦਾ ਨਿਤਨੇਮ ਚੰਡੀ ਦੀ ਵਾਰ ਦਾ ਥੱਲੇ ਆ ਰਿਹਾ ਸੀ। ਉੱਪਰ ਉਹਨਾਂ ਦੇ ਪਾਠ ਕਰਨ ਵਾਲਾ ਕਮਰਾ ਸੀ, ਥੱਲੇ ਆ ਰਿਹਾ ਸੀਗਾ ਤੇ ਹੁਣ ਫੁਰਨਾ ਤਾਂ ਉਹ ਕਰੀ ਬੈਠਾ ਸੀ ਮਹੀਨੇ ਦਾ ਵੀ ਦਿਖਦਾ ਨਹੀਂ, ਜਿੱਦ ਕਰਦਾ ਸੀ। ਚੰਡੀ ਦੀ ਵਾਰ ਦੇ ਵਿੱਚ ਤਾਕਤ ਹੀ ਬਹੁਤ ਹੈ ਤੇ ਕਲਯੁਗ ਦੇ ਵਿੱਚ ਇਹ ਬਾਣੀ ਅਸਰ ਬਹੁਤ ਛੇਤੀ ਕਰਦੀ, ਕਿਰਪਾ ਬਹੁਤ ਛੇਤੀ ਕਰਦੀ, ਕਿਉਂਕਿ ਕਲਯੁਗ ਦੇ ਵਿੱਚ ਦੈਵੀ ਸ਼ਕਤੀਆਂ ਜਲਦੀ ਪ੍ਰਗਟ ਹੁੰਦੀਆਂ ਨੇ, ਬਹੁਤ ਜਲਦੀ। ਤੇ ਉਹ ਪੌੜੀਆਂ ਤੋਂ ਥੱਲੇ ਉਤਰਦੇ ਇੱਕਦਮ ਪ੍ਰਕਾਸ਼ ਹੋਇਆ। ਮਾਤਾ ਸਾਹਿਬ ਦੇਵਾ ਕੌਰ ਜੀ ਹੱਥ 'ਚ ਕਿਰਪਾਨ ਬਿਨਾਂ ਮਿਆਨ ਤੋਂ ਘੋੜੇ ਤੇ ਬੈਠੇ ਨੇ ਮਾਤਾ ਜੀ, ਕਾਲੇ ਕਾਲੇ ਦੈਂਤਾਂ ਦੇ ਮਾਰੀ ਜਾਂਦੇ, ਉਹਨੂੰ ਸਾਰਾ ਦਿਖੀ ਜਾਂਦਾ। ਇੱਕਦਮ ਦੇਖ ਕੇ ਦਿਲ ਕੰਬ ਗਿਆ, ਹਾਏ ਹਾਏ ਐ ਕੰਬ ਗਿਆ, ਪੌੜੀਆਂ ਤੋਂ ਉੱਥੇ ਹੀ ਐ ਪੈ ਗਿਆ। ਮੁੜ ਕੇ ਘਰਦਿਆਂ ਨੇ ਚੱਕਿਆ, ਮਾਲਸ਼ਾਂ ਮੂਲਸ਼ਾਂ ਕੀਤੀਆਂ ਫਲਾਨਾ ਹੈਂ। ਫਿਰ ਜਦੋਂ ਸਵੇਰ ਹੋਈ ਦਸ ਗਿਆਰਾਂ ਕੁ ਵਜੇ ਫਿਰ ਮੈਨੂੰ ਫੋਨ ਲਾਇਆ, ਅੱਜ ਕਹਿੰਦੇ ਆਏਂ ਹੋ ਗਿਆ। ਮੈਂ ਕਿਹਾ ਤੂੰ ਹੀ ਖਹਿੜੇ ਪੈਂਦਾ ਸੀ, ਖਹਿੜੇ ਥੋੜ੍ਹੀ ਪਈਦਾ ਹੁੰਦਾ, ਸਹਿਜ ਵਿੱਚ ਪਾਠ ਕਰੀ ਚੱਲ ਤੂੰ, ਤੈਨੂੰ ਕੁਝ ਕਹਿੰਦੇ ਤਾਂ ਨਹੀਂ, ਹਨਾ। ਸੋ ਕਹਿਣ ਦਾ ਮਤਲਬ ਵੀ ਸਹਿਜ ਨਾਲ ਬਾਣੀ ਪੜ੍ਹੀ ਚਲੋ, ਆਪੇ ਹੀ ਮਹਾਰਾਜ ਕਿਰਪਾ ਕਰ ਦਿੰਦੇ, ਨੁਕਸਾਨ ਥੋੜ੍ਹੀ ਕਰਦੀ ਇਹ ਬਾਣੀ। ਬਾਣੀ ਕਦੇ ਨੁਕਸਾਨ ਨਹੀਂ ਕਰਦੀ ਹੁੰਦੀ, ਕਦੇ ਵੀ ਨਹੀਂ। ਜਿਹੜੀ ਉਹ ਸ਼ਕਤੀ ਉਹਨੂੰ ਪਤਾ ਵੀ ਇਹ ਸਾਹਮਣੇ ਵਾਲਾ ਇੰਨੇ ਜੋਗਾ ਹੈ ਨਹੀਂਗਾ। ਜੇ ਕਦੇ ਚੰਡੀ ਦੀ ਵਾਰ ਸ਼ਸਤਰਨਾਮ ਮਾਲਾ ਪੜ੍ਹਦੇ ਹੋਏ ਕੋਈ ਅਨੁਭਵ ਹੋਣ ਵੀ ਲੱਗੇ ਨਾ ਤੁਹਾਨੂੰ, ਤੁਹਾਨੂੰ ਲੱਗੇ ਵੀ ਤੂੰ ਤੋਂ ਝੱਲ ਨਹੀਂ ਹੁੰਦਾ, ਅਰਦਾਸ ਕਰਿਓ, ਉਸੇ ਵੇਲੇ ਕਿਰਪਾ ਹੋ ਜਾਏਗੀ। ਇਹ ਅਰਦਾਸ ਕਰਨੀ, ਹੇ ਮਾਤਾ ਸਾਹਿਬ ਦੇਵਾ ਕੌਰ ਜੀ, ਸਹਿਜ ਰੂਪ ਚ ਮਾਂ ਰੂਪ ਚ ਦਰਸ਼ਨ ਬਖਸ਼ੋ, ਮਾਤਾ ਰੂਪ ਚ ਦਰਸ਼ਨ ਬਖਸ਼ੋ। ਸਹਿਜ ਰੂਪ ਕਰ ਲੈਣਾ ਉਹਨਾਂ ਨੇ, ਠੀਕ ਹੈ ਨਾ। ਬਹੁਤ ਵੱਡੇ ਨੇ ਮਾਤਾ ਸਾਹਿਬ ਦੇਵਾ ਕੌਰ ਜੀ, ਬਹੁਤ ਵੱਡਾ ਸਰੂਪ ਹੈ ਉਹਨਾਂ ਦਾ। ਜਿਹੜਾ ਉਹਨਾਂ ਦਾ ਦੂਸਰਾ ਸਰੂਪ ਹੈ ਨਾ, ਜਿਹਦੇ ਨਾਲ ਉਹ ਸਾਰੀ ਸ੍ਰਿਸ਼ਟੀ ਨੂੰ ਚਲਾਉਂਦੇ ਨੇ, ਉਹ ਬਹੁਤ ਵੱਡਾ ਸਰੂਪ ਹੈ। ਉਹ ਤਾਂ ਜਦੋਂ ਜੀਵ ਨੂੰ ਦਰਸ਼ਨ ਹੁੰਦਾ ਹੈ ਨਾ, ਜਦੋਂ ਕਿਤੇ ਮਹਾਰਾਜ ਜੀ ਦੀ ਕਿਰਪਾ ਹੁੰਦੀ ਹੈ ਹਨਾ, ਉਹਦਾ ਤੁਹਾਨੂੰ ਇਕੱਲਾ ਚਰਨ ਹੀ ਨਜ਼ਰ ਆਊਗਾ, ਬਾਕੀ ਸਰੀਰ ਤਾਂ ਉਹਨਾਂ ਦਾ ਜਿਹੜਾ ਸਰੂਪ ਤਾਂ ਉਹ ਤਾਂ ਬਹੁਤ ਵੱਡਾ ਹੈ। ਬ੍ਰਹਮ ਗਿਆਨੀ ਦਾ ਸਰੂਪ ਵੀ ਬਹੁਤ ਵੱਡਾ ਹੁੰਦਾ ਹੈ। ਬ੍ਰਹਮ ਗਿਆਨੀ ਕਾ ਸਗਲ ਆਕਾਰ, ਜਿਹੜਾ ਸਾਰਾ ਆਕਾਰ ਹੈ ਨਾ, ਇਹ ਬ੍ਰਹਮ ਗਿਆਨੀ ਦਾ ਹੀ ਆਕਾਰ ਹੈ। ਇਹ ਬ੍ਰਹਮ ਗਿਆਨੀ ਵੀ ਨਿਰਗੁਣ ਸਰੂਪ ਹੋ ਜਾਂਦਾ, ਸਾਰੇ ਪਾਸੇ ਪਸਰਿਆ ਹੁੰਦਾ ਉਹ, ਉਹਦਾ ਸਰੀਰ ਨਾ ਕੋਈ ਹੁੰਦਾ ਨਹੀਂ, ਸਰੀਰ ਨਹੀਂ ਹੁੰਦਾ ਉਹ, ਸਰੀਰ ਨਹੀਂ ਹੁੰਦਾ ਮਹਾਤਮਾ। ਇਸੇ ਤਰ੍ਹਾਂ ਜਿਵੇਂ ਹੁਣ ਆਦਿ ਸ਼ਕਤੀ ਜੀ ਨੇ, ਬਹੁਤ ਵੱਡੇ ਨੇ। ਜਦੋਂ ਇਹ ਸ਼ਸਤਰ ਵੀ ਪ੍ਰਗਟ ਹੁੰਦੇ ਨੇ ਨਾ, ਸ਼ਸਤਰ ਜਿਹੜੇ ਆ, ਸ਼ਸਤਰ ਨਾਮ ਮਾਲਾ ਦੇ ਜਾਪ ਦੇ ਨਾਲ ਸ਼ਸਤਰ, ਇਹ ਵੀ ਬੜੀ ਵੱਡੀ ਚੀਜ਼ ਆ, ਹੁਣ ਚਲੋ ਦੱਸ ਤਾਂ ਦਿੰਦਾ ਥੋੜ੍ਹੀ ਜਿਹੀ। ਨਾਭੀ 'ਚ ਪ੍ਰਗਟ ਹੁੰਦੇ ਸਾਰੇ ਸ਼ਸਤਰ ਨਾਭੀ 'ਚ ਹੀ ਪਏ ਨੇ, ਇਹ ਵੀ ਤੁਹਾਨੂੰ ਚਲੋ ਕਿਸੇ ਦੇ ਕੰਮ ਆ ਜਾਊ ਗੱਲ। ਜਿੰਨੇ ਕੁੱਲ ਬ੍ਰਹਮੰਡ ਦੇ ਸ਼ਸਤਰ ਨੇ ਤੁਹਾਡੀ ਨਾਭੀ 'ਚ ਪਏ ਨੇ, ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਆ ਬ੍ਰਹਮ ਅਸਤਰ ਇੱਥੇ ਇੱਥੇ ਕਹਿੰਦੇ ਪਿਆ ਹੁੰਦਾ, ਮੈਨੂੰ ਦੱਸਿਆ ਹੈ ਕਿਸੇ ਨੇ। ਨਾਰਾਇਣ ਅਸਤਰ ਇੱਥੋਂ ਪ੍ਰਗਟ ਹੁੰਦਾ ਕਹਿੰਦੇ। ਹੁਣ ਕਈਆਂ ਨੂੰ ਹਜਮ ਨਹੀਂ ਹੋਣੀ ਕਿਉਂਕਿ ਸਾਡੇ ਕੋਲ ਤਾਂ ਦੇਸੀ ਘਿਓ ਹੁੰਦਾ। ਚਲੋ, ਜਦੋਂ ਅਰਜਨ ਹੋਣੀ ਵੀ ਬ੍ਰਹਮ ਅਸਤਰ ਨੂੰ ਪ੍ਰਗਟ ਕਰਦੇ ਸੀ, ਸ਼ਸਤਰ ਮੰਤਰ ਰੂਪ ਦੇ ਵਿੱਚ ਤੁਹਾਡੇ ਵਿੱਚ ਸਮਾ ਜਾਂਦੇ ਆ। ਸਮਝ ਲੱਗੀ ਗੱਲ? ਮਨ ਜਦੋਂ ਸ਼ਸਤਰਾਂ ਦੀ ਸਾਧਨਾ ਕੋਈ ਕਰਦਾ, ਆਰਾਧਨਾ ਕਰਦਾ ਹੈ, ਤੇ ਸ਼ਸਤ ਉਹ ਮੰਤਰ ਸ਼ਕਤੀ ਅੰਦਰ ਜਮ੍ਹਾਂ ਹੋਈ ਜਾਂਦੀ ਹੋਈ ਜਾਂਦੀ ਹੁੰਦੀ, ਪੂਰਾ ਸ਼ਸਤਰ ਦਾ ਸਰੂਪ ਜਦੋਂ ਸ਼ਕਤੀ ਸਰੂਪ 'ਚ ਤਿਆਰ ਹੋ ਜਾਂਦਾ, ਉਹਨੂੰ ਪਤਾ ਲੱਗ ਜਾਂਦਾ ਵੀ ਆਹ ਆਹ ਸ਼ਸਤਰ ਅੰਦਰ ਪ੍ਰਗਟ ਹੋ ਗਏ ਨੇ, ਆਹ ਸ਼ਸਤਰ ਮੇਰੇ ਕੋਲ ਹੈਗੇ ਨੇ। ਠੀਕ ਹੈ ਨਾ? ਇਹ ਚੀਜ਼ਾਂ ਹੁੰਦੀਆਂ ਨੇ। ਪਰ ਇਹ ਇਹ ਨਹੀਂ ਹੈਗਾ ਵੀ ਹੁਣ ਐਡੀਆਂ ਐਡੀਆਂ ਗੰਨਾਂ ਬੰਦੂਕਾਂ ਬਣੀਆਂ, ਬੱਚੇ ਨੂੰ ਥੋੜ੍ਹੀ ਆਪਾਂ ਫੜਾ ਦਿੰਦੇ ਹਾਂ, ਆਮ ਬੰਦੇ ਨੂੰ ਥੋੜ੍ਹੀ ਤੁਸੀਂ ਦੱਸਣ ਲੱਗ ਜਾਓਗੇ। ਇਹ ਤਾਂ ਬਹੁਤ ਵੱਡੀਆਂ ਗੱਲਾਂ ਨੇ। ਇਹ ਤਾਂ ਮੈਨੂੰ ਤਾਂ ਜਿਹੜੇ ਸਿੰਘ ਦੱਸਦੇ ਉਹਨਾਂ ਤੋਂ ਪਤਾ ਲੱਗਦਾ। ਠੀਕ ਹੈ ਨਾ? ਮੇਰੇ ਕੋਲ ਤਾਂ ਕੁਛ ਨਹੀਂ, ਮੈਨੂੰ ਤਾਂ ਕੁਛ ਨਹੀਂ ਆਉਂਦਾ। ਜਦੋਂ ਬ੍ਰਹਮ ਅਸਤਰ ਬ੍ਰਹਮ ਅਸਤਰ ਇੱਥੋਂ ਹਿਰਦੇ ਦੇ ਆ ਜਿਹੜਾ ਦਿਲ ਹੁੰਦਾ ਇੱਥੋਂ ਪ੍ਰਗਟ ਹੁੰਦਾ, ਇਹ ਤਾਂ ਕਿਸੇ ਨੇ ਨਹੀਂ ਦੱਸਣਾ ਤੁਹਾਨੂੰ। ਸਾਨੂੰ ਜਿਹੜੇ ਸਿੰਘਾਂ ਨੇ ਪੁਰਬਲੇ ਜਨਮਾਂ 'ਚ ਜਿਵੇਂ ਕੀਤਾ, ਇਹ ਚੀਜ਼ਾਂ ਕੀਤੀਆਂ ਨੇ ਜਿਨ੍ਹਾਂ ਨੇ, ਉਹਨਾਂ ਤੋਂ ਪਤਾ ਲੱਗਦਾ ਸਾਨੂੰ ਵੀ। ਠੀਕ ਹੈ ਨਾ? ਇੱਦਾਂ ਨਹੀਂ ਹੈ ਵੀ ਇਹ ਕੋਈ ਕਿਤੇ ਕਿਤੇ ਕਿਤਾਬ 'ਚ ਲਿਖਿਆ, ਮੈਨੂੰ ਦਿਖਾ ਦਿਓ ਕਿੱਥੇ ਲਿਖਿਆ, ਕਿੱਥੇ ਲਿਖਿਆ ਦਿਖਾ ਦਿਓ। ਜੋ ਦਸਵੇਂ ਪਾਤਸ਼ਾਹ ਨੇ ਸ਼ਸਤਰਾਂ ਦੀ ਵਿੱਦਿਆ ਲਿਖੀ ਹੋਈ ਹੈ, ਸ਼ਸਤਰ ਨਾਮ ਮਾਲਾ 'ਚ ਕਿਤੇ ਹੋਰ ਲਿਖੀ ਮੈਨੂੰ ਦਿਖਾ ਦਿਓ, ਕਿਤੇ ਨਹੀਂ ਲਿਖੀ ਹੋਈ। ਠੀਕ ਹੈ ਨਾ? ਬ੍ਰਹਮ ਅਸਤਰ ਜਿਹੜਾ ਇੱਥੋਂ ਛਾਤੀ 'ਚ ਜਦੋਂ ਬ੍ਰਹਮ ਅਸਤਰ ਪ੍ਰਗਟ ਹੋਣ ਲੱਗਦਾ, ਐਂ ਲੱਗਦਾ ਵੀ ਦਿਲ ਪਾਟ ਜੂ, ਸਰੀਰ ਦੇ ਦੋ ਚੀਥੜੇ ਹੋ ਜਾਣੇ। ਇਸੇ ਕਰਕੇ ਕਲਯੁਗ ਦੇ ਵਿੱਚ ਐਡਾ ਬਲੀ ਕੋਈ ਹੈ ਨਹੀਂਗਾ ਵੀ ਇਹਨੂੰ ਪ੍ਰਗਟ ਕਰ ਸਕੇ। ਹੈਗੇ ਨੇ, ਪਰ ਉਹ ਉਹਨਾਂ ਕੋਲ ਹੀ ਸਮਰੱਥ ਹੈ। ਹੈਂ ਇਸੇ ਤਰ੍ਹਾਂ ਜਦੋਂ ਜਿਹੜਾ ਇੱਕ ਨਾਰਾਇਣ ਅਸਤਰ ਹੁੰਦਾ, ਬੜਾ ਭਾਰੀ ਆ ਉਹ, ਉਹ ਬ੍ਰਹਮ ਅਸਤਰ ਤੋਂ ਵੀ ਉੱਪਰ ਆ ਜਾਂਦਾ। ਉਹ ਜਦੋਂ ਪ੍ਰਗਟ ਹੁੰਦਾ ਤੇ ਬਿਲਕੁਲ ਮੱਥਾ ਸੂਰਜ ਵਾਂਗੂ ਐਂ ਜਗਮਗ ਹੋ ਜਾਂਦਾ। ਸਮਝਦੇ ਹੋ? ਠੀਕ ਹੈ ਨਾ? ਇਹ ਹੁਣ ਵਿਚਾਰੇ ਨਿੱਕੀ ਨਿੱਕੀ ਜਿਹੇ ਹੈਗੇ ਦੁਨੀਆ ਤੇ, ਕਾਕੇ ਜਿਹੇ ਕਹਿਣਾ ਹੁਣ ਮੈਂ ਤਾਂ ਉਹਨਾਂ ਨੂੰ ਨਹੀਂ, ਵਿਚਾਰਿਆਂ ਨੂੰ ਹਨਾ ਇਹਨਾਂ ਚੀਜ਼ਾਂ ਦਾ ਪਤਾ ਨਹੀਂ ਹੈਗਾ। ਜਦੋਂ ਫਿਰ ਇਹ ਚੀਜ਼ਾਂ ਕੰਮ ਨਿਰਭਉ ਹੁੰਦੀਆਂ ਐਵੇਂ ਦੀਆਂ ਰੂਹਾਂ, ਨਿਰਭਉ ਬਿਲਕੁਲ। ਇਹ ਵੱਡੀਆਂ ਚੀਜ਼ਾਂ ਨੇ, ਸਾਧਨਾ ਕਰਨੀ ਪੈਂਦੀ, ਕਈ ਕਈ ਜਨਮਾਂ ਦੀ ਸਾਧਨਾ ਹੈ। ਜੇ ਕੋਈ ਬੰਦਾ ਅੱਜ ਹੀ ਕਹੇ ਚਲੋ ਜੀ ਮੈਂ ਚਾਲੀ ਦਿਨ ਸ਼ਸਤਰ ਨਾਮ ਮਾਲਾ ਕਰ ਲੈਣਾ, ਮੇਰੇ ਕੋਲ ਬੜੇ ਸ਼ਸਤਰ, ਏਦਾਂ ਏਦਾਂ ਨਹੀਂ ਕਾਕਾ, ਝੱਲਿਆ ਨਹੀਂ ਜਾਣਾ, ਝੱਲਿਆ ਨਹੀਂ ਜਾਂਦਾ। ਤਾਂ ਪੁਰਬਲੇ ਜਨਮਾਂ ਦੇ ਵਿੱਚ ਹੁਣ ਜਦੋਂ ਅਰਜਨ ਹੁਣੀ ਕਰਦੇ ਸੀ ਸ਼ਸਤਰਾਂ ਦੀ ਸਾਧਨਾ, ਠੀਕ ਹੈ ਨਾ, ਤੇ ਉਹਨਾਂ ਦੀਆਂ ਪੁਰਬ ਉਸ ਤੋਂ ਪਹਿਲਾਂ ਵਾਲੇ ਜਨਮਾਂ ਦੀਆਂ ਕਮਾਈਆਂ, ਸੂਖਸ਼ਮ ਸਰੀਰ ਵੱਡਾ ਹੋਣਾ ਚਾਹੀਦਾ ਹੈ। ਸੂਖਮ ਸਰੀਰ ਹੁੰਦਾ ਹੈ, ਜਿਵੇਂ ਆਪਣਾ ਸਰੀਰ ਹੈ ਨਾ, ਇਹਦੇ ਅੰਦਰ ਸੂਖਮ ਸਰੀਰ ਹੈ, ਉਹਨੂੰ ਵੱਡਾ ਛੋਟਾ ਵੀ ਹੋ ਜਾਂਦਾ ਹੈ ਉਹ। ਹੁਣ ਜਦੋਂ ਜਿਹੜੇ ਵੱਡੇ ਕੋਈ ਹੈਗੇ ਨੇ ਹਨਾ, ਜਿਹੜੀਆਂ ਵੱਡੀਆਂ ਰੂਹਾਂ ਹੁੰਦੀਆਂ, ਉਹ ਇਸੇ ਤਰ੍ਹਾਂ ਵਿਚਰਦੀਆਂ ਨੇ।
ਮਹਾਤਮਾ ਲੋਕਾਂ ਕੋਲ ਤੇ ਕਿਉਂ ਨਹੀਂ ਕੋਈ ਮਾੜੀਆਂ ਸ਼ਕਤੀਆਂ ਆ ਕੇ ਵਾਰ ਕਰਦੀਆਂ? ਕਿਉਂਕਿ ਉਹਨੂੰ ਪਤਾ ਵੀ ਸਾਰੇ ਬ੍ਰਹਮੰਡ 'ਚ ਤਾਂ ਇਹਦਾ ਸੂਖਮ ਸਰੀਰ ਵਿਚਰਦਾ ਹੈ ਤੇ ਕਈ ਸਾਰਾ ਕੁਛ ਤਾਂ ਇਹਦੇ ਵਿੱਚ ਹੀ, ਅਸੀਂ ਤਾਂ ਮਰਨਾ ਇਹਦੇ ਨਾਲ ਉਹ ਕਰਕੇ, ਹਨਾ। ਸੋ ਇਹ ਬਹੁਤ ਕੁਛ ਹੈ, ਬੜੀਆਂ ਚੀਜ਼ਾਂ ਨੇ ਪਿਆਰਿਓ। ਕਹਿਣ ਨੂੰ ਤਾਂ ਹਰ ਚੀਜ਼ ਨੂੰ ਝੁਠਲਾਇਆ ਜਾ ਸਕਦਾ ਹੈ, ਪਰ ਹੈ ਸਾਰਾ ਕੁਛ ਹੀ ਹੈ, ਹੈ ਸਾਰਾ ਕੁਛ ਹੀ ਹੈ, ਹਨਾ। ਗੁਪਤ ਵੀ ਹੈ, ਪ੍ਰਗਟ ਵੀ ਹੈ। ਸੋ ਇਹ ਜਿਹੜੀ ਦਸਮ ਦੀ ਬਾਣੀ ਹੈ, ਇਹ ਤਾਂ ਬਿਲਕੁਲ ਨਿਰਭਉ ਕਰਨ ਵਾਲੀ ਹੈ ਤੇ ਇਹਦੇ ਨਾਲ ਕੋਈ ਤੁਹਾਡਾ ਨੁਕਸਾਨ ਨਹੀਂ ਹੁੰਦਾ ਨਾ। ਸੁੱਚਮਤਾ ਨਾਲ ਅੰਮ੍ਰਿਤ ਵੇਲੇ ਕਰੋ, ਜੋਤ ਲਾਇਆ ਕਰੋ, ਦੇਸੀ ਘਿਓ ਦੀ ਲਾ ਲਈ, ਹਨਾ, ਜੋਤ ਜਲ ਰੱਖਿਆ, ਦੇਗ ਬਣਾ ਕੇ ਤਕੜੇ ਹੋ ਕੇ ਕਰੋ ਜਾਪ, ਤੁਹਾਨੂੰ ਸਭ ਕੁਝ ਦੇ ਦਿੰਦੇ ਮਹਾਰਾਜ, ਸਭ ਕੁਝ ਦਿੰਦੇ ਮਹਾਰਾਜ ਸੱਚੇ ਪਾਤਸ਼ਾਹ। ਦੁਨੀਆ ਦੀ ਪਰਵਾਹ ਨਹੀਂ ਕਰਨੀ, ਜਾਪ ਕਰੋ, ਲੈ ਲਓ ਜੋ ਲੈਣਾ ਰੱਬ ਤੋਂ, ਜੋ ਮਹਾਰਾਜ ਜੀ ਤੋਂ ਲੈਣਾ ਲੈ ਲਓ, ਮੁਕਤੀ ਲੈ ਲਓ, ਨਾਮ ਮੰਗੋਗੇ ਨਾਮ ਮਿਲੇਗਾ। ਸੰਸਾਰੀ ਦਿੱਕਤਾਂ ਦੂਰ ਕਰਨੀਆਂ ਨੇ ਮਹਾਰਾਜ ਉਹ ਕਰਦੇ ਨੇ, ਕਿਰਪਾ ਕਰਦੇ ਨੇ, ਸੌ ਪਰਸੈਂਟ ਕਰਦੇ ਨੇ, ਐਵੇਂ ਨਹੀਂ ਮੈਂ ਕਹੀ ਜਾਂਦਾ। ਬਾਣੀ ਤੋਂ ਸਭ ਕੁਝ ਮਿਲਦਾ ਹੈ, ਨਾਮ ਤੋਂ, ਕਮਾਈ ਤੋਂ ਸਾਰਾ ਕੁਝ ਮਿਲਦਾ। ਕਰਕੇ ਦੇਖੋ, ਗੁਰੂ ਸਾਹਿਬ ਕਿਰਪਾ ਕਰ ਦੇਣਗੇ। ਸੋ ਇਹਨਾਂ ਬਾਣੀਆਂ ਨਾਲ ਕੋਈ ਨੁਕਸਾਨ ਨਹੀਂ ਹੁੰਦਾ, ਠੀਕ ਹੈ। ਗੁਰੂ ਸਾਹਿਬ ਦੀ ਕਿਰਪਾ ਨਾਲ ਤਗੜੇ ਹੋ ਕੇ ਕਰ ਲਓ। ਸਤਿਗੁਰੂ ਮਹਾਰਾਜ ਜੀ ਕਿਰਪਾ ਕਰਨ, ਦਇਆ ਕਰਨ ਗੁਰੂ ਕੇ ਪਿਆਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।